ਬੇਸਿਕਲੀ, ਵਿਦ ਡਿਊ ਰਿਸਪੈਕਟ, ਆਪਾਂ ਇੱਥੇ ਇਕੱਠੇ ਹੋਏ ਹਾਂ, ਉਹ ਰਾਣਾ ਜੀ ਦੀ ਜਿਹੜੀ ਸੰਸਥਾ ਹੈਗੀ ਆਵਾਜ਼ ਪੰਜਾਬ ਦੀ, ਉਹਦੇ ਅੰਡਰ ਅਸੀਂ ਇਕੱਠੇ ਹੋਏ ਹਾਂ। ਜਿਸ ਤਰ੍ਹਾਂ ਰਾਣਾ ਜੀ ਨੇ ਦੱਸਿਆ ਕਿ ਸਾਨੂੰ ਡੋਨਰਸ ਦੀ ਕਮੀ ਨਹੀਂ ਹੈ, ਪਤਾ ਨਹੀਂ ਕਿੱਥੋਂ ਕਿੱਥੋਂ ਜਿਹੜੇ ਅਸੀਂ ਸੋਚਦੇ ਵੀ ਨਹੀਂ ਸੀ ਉਹ ਕਦੀ ਦਾਨ ਕਰਨਗੇ, ਲੋਕ ਦਾਨ ਕਰਦੇ, ਬਟ ਉਹ ਦਾਨ ਨੂੰ ਪ੍ਰੋਪਰਲੀ ਯੂਟਿਲਾਈਜ਼ ਕਿਸ ਤਰ੍ਹਾਂ ਕਰਨਾ ਹੈ, ਲੋੜਵੰਦ ਤੱਕ ਕਿਸ ਤਰ੍ਹਾਂ ਪਹੁੰਚਾਉਣਾ ਹੈ, ਮਕਸਦ ਉਹ ਹੈ ਰਾਣਾ ਜੀ ਦੀ ਜਿਹੜੀ ਇਹ ਸੰਸਥਾ। ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਆਲਰੇਡੀ ਕਿ ਸਾਰੇ ਭਰਾ ਓਨੈਸਟੀ ਦੇ ਨਾਲ ਆਪੋ ਆਪਣਾ ਲਾਸ ਜਿਹੜਾ ਹੈ ਉਹਨੂੰ ਅਪਲੋਡ ਕਰੋ, ਫਿਰ ਉਸੇ ਪਿੰਡ ਦੀ ਕਮੇਟੀ ਉਹਨਾਂ ਨੂੰ ਚੈੱਕ ਕਰੇ ਵੀ ਇਹ ਵਾਕਈ ਇਹਨਾਂ ਦਾ ਲਾਸ ਹੋਇਆ। ਫਿਰ ਉਹ ਇੱਕ ਡਾਟਾ ਜਿਹੜਾ ਹੈ ਨਾ ਉਹ ਨਿਕਲ ਕੇ ਸਾਹਮਣੇ ਆਊਗਾ। ਉਹਦੇ ਹਿਸਾਬ ਦੇ ਨਾਲ ਫਿਰ ਜਿੰਨਾ ਕੁ ਵੀ ਇਸ ਸੰਸਥਾ ਦੀ ਜਿਹੜੀ ਕੈਪੇਬਿਲਿਟੀ ਹੋਊਗੀ, ਉਹਦੇ ਚੋਂ ਹੈਲਪ ਕੀਤੀ ਜਾਊਗੀ ਸਾਰੇ ਲੋਕਾਂ ਦੀ, and that data can be shared with the donors also. ਜਿਨ੍ਹਾਂ ਨੇ ਡੋਨੇਟ ਕਰਨੀ ਹੈ, ਜੇ ਉਹਨਾਂ ਨੂੰ ਪਤਾ ਹੀ ਨਹੀਂ ਹੈ ਵੀ ਸਾਡੇ ਪੈਸੇ ਕਿੱਥੇ ਲੱਗ ਰਹੇ ਹੈ, ਤੇ ਉਹਦੇ ਨਾਲ ਪਰਪਸ ਸਰਵ ਨਹੀਂ ਹੁੰਦਾ। ਸੋ ਡੇਟਾ ਉਹਨਾਂ ਕੋਲ ਵੀ ਜਾਊਗਾ, ਸਰਕਾਰਾਂ ਕੋਲ ਵੀ ਜਾਊਗਾ, ਰੀਐਨਾਲਾਈਜ਼ ਹੋਊਗਾ ਵੀ ਕਿਸੇ ਨੇ ਗਲਤ ਤੇ ਨਹੀਂ ਅਪਲੋਡ ਕਰਤਾ। That is the sole purpose of this meeting and ਜਿਹੜੀ ਇਹਨਾਂ ਦੀ ਸੰਸਥਾ ਹੈਗੀ ਆਵਾਜ਼ ਪੰਜਾਬ ਦੀ, ਸੋ ਬਹੁਤ ਅੱਛਾ ਉਪਰਾਲਾ। ਮੈਂ ਉਹ ਵੀ ਤੁਹਾਨੂੰ ਦੱਸਦਾ, ਮੇਰੇ ਵੱਲੋਂ ਜਿਹੜਾ ਉਹ ਮੈਂ ਆਪਣੀ ਜਿਹੜੀ ਪਰਸਨਲ ਮੇਰੀ ਫੀ ਹੈਗੀ ਆ, ਉਹ ਮੈਂ ਦਸ ਲੱਖ ਰੁਪਈਆ ਇਨੀਸ਼ੀਅਲੀ ਇਹਨਾਂ ਦੀ ਸੰਸਥਾ, ਜਦੋਂ ਵੀ ਇਹਨਾਂ ਦਾ ਬੈਂਕ ਅਕਾਊਂਟ ਖੁੱਲ੍ਹ ਗਿਆ, I will put it from my side. ਉਸ ਤੋਂ ਬਾਅਦ ਵੀ ਜੇ ਹੋਰ ਵੀ ਲੋੜ ਹੋਊਗੀ, ਜਿੰਨਾ ਕੁ ਮੇਰੀ ਕੈਪੇਬਿਲਿਟੀ ਹੋਊਗੀ, I will give that. That's no issue actually. Donors ਦੀ ਕਮੀ ਨਹੀਂ ਹੈ। ਐਂਡ ਮੈਂ ਅੱਗੇ ਵੀ ਕਾਫੀ ਵਾਰ ਗੱਲਾਂ ਕਰਦਾ ਹੁੰਦਾ ਕਿ ਜਿਹੜੀ ਆਪਣੀ ਦਾਨ ਦੀ ਦਸ਼ਾ ਹੈ ਨਾ, ਸਾਨੂੰ ਉਹ ਚੇਂਜ ਕਰਨੀ ਪਊਗੀ। ਦਾਨ ਉੱਥੇ ਜਾਣਾ ਚਾਹੀਦਾ ਜਿਹੜਾ ਦਾਨ ਜਿਹੜਾ ਹੈ ਉਹ ਕਿਸੇ ਦੇ ਕੰਮ ਆਵੇ। ਤੋ ਹੁਣ ਪ੍ਰੈਜ਼ੈਂਟ ਸਿਚੁਏਸ਼ਨ ਇਹ ਹੈ ਕਿ ਸਾਨੂੰ ਦਾਨ ਦੀ ਦਸ਼ਾ ਆਪਣੀ ਉਧਰ ਨੂੰ ਡਾਈਵਰਟ ਕਰਨੀ ਪਊਗੀ, ਜਿਹੜੇ ਸਾਡੇ ਪੰਜਾਬੀ ਭਰਾ ਹੜ੍ਹਾਂ ਦੀ ਮਾਰ ਦੇ ਥੱਲੇ ਆ ਕੇ ਸਫਰ ਕਰ ਰਹੇ ਨੇ, ਦੁਖੀ ਨੇ। ਤੋ ਦਾਨ ਸਾਰੇ ਪੰਜਾਬੀਆਂ ਨੂੰ ਅੱਜ ਕੱਲ੍ਹ ਮੇਰੀ ਬੇਨਤੀ ਇਹ ਹੈ ਕਿ ਦਸ਼ਾ ਚੇਂਜ ਕਰੋ। ਪੈਸੇ ਦੀ ਕਮੀ ਨਹੀਂ ਹੈਗੀ ਸਾਡੇ ਲੋਕਾਂ 'ਚ, ਸਿਰਫ ਇਹਨੂੰ ਆਰਗੇਨਾਈਜ਼ ਕਰਨਾ ਹੈ ਵੀ ਕਿਸ ਤਰ੍ਹਾਂ ਲੋੜਵੰਦਾਂ ਦੀ ਅਸੀਂ ਹੈਲਪ ਕਰੀਏ।
ਲੱਗਦਾ ਕਿ ਇਸ ਤਰ੍ਹਾਂ ਦੀ ਕੋਈ ਵੀ ਮੁਸੀਬਤ ਆਉਂਦੀ ਹੈ ਤਾਂ ਉਹਦੇ ਵਾਸਤੇ ਕਿਹੜਾ ਸਰਕਾਰਾਂ ਨੂੰ ਤਿਆਰੀਆਂ ਰੱਖਣੀਆਂ ਚਾਹੀਦੀਆਂ, ਇਸ ਤਰ੍ਹਾਂ ਦੀ ਮੁਸੀਬਤਾਂ ਕਿਹੜੀ ਦੇਖੀਆਂ? ਜੇਕਰ ਆਮ ਸੰਸਥਾਵਾਂ ਨਾ ਹੁੰਦੀਆਂ, ਐਨਜੀਓ ਨਾ ਹੁੰਦੀਆਂ, ਤਾਂ ਲੱਗਦਾ ਹੈ ਕਿ ਪੰਜਾਬ ਦਾ ਕੋਈ ਫਾਇਦਾ ਹੋ ਸਕਦਾ ਸਰਕਾਰ ਨੂੰ ਪੰਜਾਬ ਦਾ?
ਦੇਖੋ, ਤੁਹਾਡਾ ਬੜਾ ਵੈਲਿਡ ਜਵਾਬ ਹੈ, ਆ ਮੈਨੂੰ ਸਵਾਲ ਹੈ ਵੀ ਇਹ ਹੜ੍ਹ ਆਉਣ ਤੋਂ ਬਚਾ ਸਕਦੇ, ਇਹੀ ਤੁਹਾਡੀ ਪਰਪਸ ਹੈ ਨਾ, ਤੁਹਾਡੇ ਸਵਾਲ ਦਾ ਪਰਪਸ?
ਆ ਵੀ ਜਾਵੇ ਤਾਂ ਫਿਰ ਉਸ ਤੋਂ ਬਾਅਦ ਵੀ ਜਿਹੜੀ ਤਿਆਰੀ ਸਰਕਾਰ।
ਡੈਫੀਨੇਟਲੀ ਤੁਹਾਡੀ ਗੱਲ ਜਾਇਜ਼ ਆ, ਤੁਹਾਡਾ ਕੁਐਸਚਨ ਵੀ ਜਾਇਜ਼ ਆ। ਸਰਕਾਰਾਂ ਦੀਆਂ ਬਹੁਤ ਵਾਰੀ ਤਾਂ ਤਿਆਰੀਆਂ ਨਹੀਂ ਹੁੰਦੀਆਂ।
ਔਰ ਜਦੋਂ ਹੜ੍ਹ ਆ ਜਾਂਦੇ ਆ ਤਾਂ ਫਿਰ ਉਦੋਂ ਤੁਸੀਂ ਦੇਖ ਹੀ ਲਿਆ ਕੀ ਬਣਦਾ, ਕੀ ਨਹੀਂ ਬਣਦਾ। ਸੋ ਉਹ ਗੱਲ ਸਾਡੇ ਤੋਂ ਲੁਕੀ ਛਿਪੀ ਨਹੀਂ ਹੈਗੀ। ਸੋ ਜੇ ਅੱਜ ਸਾਡੇ ਪੰਜਾਬੀ ਖੜ੍ਹੇ ਨਾ ਹੋਣ, ਜਿਹੜੇ ਸਾਡੇ ਭਰਾ ਜਿਹੜੇ ਦੱਬੇ ਗਏ, ਜੇ ਉਹਨਾਂ ਦੇ ਨਾਲ ਪੰਜਾਬ ਨਾ ਖੜ੍ਹਾ ਹੋਵੇ, ਤਾਂ ਤੁਸੀਂ ਇਮੈਜਿਨ ਕਰ ਸਕਦੇ ਹੋ ਵੀ ਅਸੀਂ ਕਿੱਥੇ ਪਹੁੰਚਦੇ ਕਿੱਥੇ। ਬਟ ਸਰਕਾਰਾਂ ਨੂੰ ਫਿਰ ਅਸੀਂ ਬੇਨਤੀਆਂ ਹੀ ਕਰ ਸਕਦੇ ਹਾਂ ਵੀ ਸਾਨੂੰ ਆਹ ਬੰਦ ਚਾਹੀਦੇ। ਮੈਨੂੰ ਯਾਦ ਆ, ਮੈਂ ਦੁਆਬੇ ਦਾ, ਮੈਂ ਮੇਰੀ ਪੜ੍ਹਾਈ ਦੁਆਬੇ ਦੀ ਹੈ ਸਾਰੀ, ਸੁਲਤਾਨਪੁਰ ਲੋਧੀ। ਉੱਥੇ ਬਿਆਸ ਦਰਿਆ ਦੇ ਆਲੇ ਦੁਆਲੇ ਬੰਨ੍ਹ ਬੰਨੇ ਹੋਏ ਸੀ। ਜਦੋਂ ਉਹ ਬੰਨ੍ਹ ਬੰਨੇ ਨਹੀਂ ਸੀ ਨਾ ਹੋਏ, ਮੈਂ ਉਦੋਂ ਦੀ ਤੁਹਾਨੂੰ ਸਟੋਰੀ ਸੁਣਾਉਣਾ। ਮੇਰੀ ਨਾਨੀ ਸੀਗੀ ਦੁਆਬੇ ਦੀ ਤੇ ਮੇਰਾ ਨਾਨਾ ਸੀ ਇੱਥੋਂ ਦੇ ਮਾਝੇ ਦੇ। ਉਦੋਂ ਹਾਲਤ ਇਹ ਹੁੰਦੀ ਸੀ ਵੀ ਕੋਈ ਵੀ ਮਾਝੇ ਦਾ ਬੰਦਾ ਆਪਣੀ ਕੁੜੀ ਦੁਆਬੇ 'ਚ ਨਹੀਂ ਸੀ ਵਿਆਹੁੰਦਾ ਹੁੰਦਾ, ਕਿਉਂਕਿ ਫਸਲ ਇੱਕ ਹੁੰਦੀ ਹੁੰਦੀ ਸੀ, ਦੂਜੀ ਫਸਲ ਉੱਥੇ ਰੁੜ ਜਾਂਦੀ ਹੁੰਦੀ ਸੀ। ਸੋ ਫਿਰ ਉਦੋਂ ਸਰਦਾਰ ਪ੍ਰਤਾਪ ਸਿੰਘ ਕੈਰੋਂ, ਮੈਂ ਕਿਸੇ ਪਾਰਟੀ ਦੀ ਗੱਲ ਨਹੀਂ ਕਰ ਰਿਹਾ, ਮੈਂ ਇੱਕ ਇੰਡੀਵਿਜੂਅਲ ਦੀ ਗੱਲ ਕਰ ਰਿਹਾ, ਉਹਨਾਂ ਨੇ ਉਹ ਬੰਨ ਬੰਨੇ ਸੀ ਤੇ ਉਦੋਂ ਦਾ ਉਹ ਦੁਆਬੇ ਦਾ ਇਲਾਕਾ ਬਚਣਾ ਸ਼ੁਰੂ ਹੋਇਆ ਤੇ ਉਦੋਂ ਦੇ ਉਹਨਾਂ ਦੇ ਫਾਈਨੈਂਸ਼ੀਅਲ ਸਟੇਟਸ ਜਿਹੜਾ ਦੁਆਬੇ ਦੇ ਲੋਕਾਂ ਦਾ, ਉਹ ਬੈਟਰ ਹੋਣਾ ਸ਼ੁਰੂ ਹੋਇਆ ਤੇ ਉਹ ਪਾੜਾ ਹੌਲੀ ਹੌਲੀ ਘਟ ਗਿਆ। ਸੋ ਗੱਲ ਮੁੱਕਦੀ ਹੈ ਕਿ ਸਾਡੇ ਜੇ ਦਰਿਆਵਾਂ ਦੇ, ਸਾਡੇ ਕੋਲ ਦਰਿਆ ਕਿੰਨੇ ਕੁ ਆ? ਤਿੰਨ ਰਹਿ ਗਏ ਨਾ, ਸਾਡਾ ਪੰਜ ਆਬ ਹੈ, ਸਾਡੇ ਕੋਲ ਪੰਜ ਦਰਿਆ ਤਾਂ ਹੈ ਨਹੀਂ ਗੇ ਹੁਣ, ਤਿੰਨ ਹੀ ਰਹਿ ਗਏ। ਪ੍ਰੋਪਰ ਪਲੈਨਿੰਗ ਕਰੋ, ਸਰਕਾਰਾਂ ਕੀ ਨਹੀਂ ਕਰ ਸਕਦੀਆਂ? ਪ੍ਰੋਪਰ ਪਲੈਨਿੰਗ ਕਰਕੇ ਤੁਸੀਂ ਇਹਨਾਂ ਤਿੰਨਾਂ ਦਰਿਆਵਾਂ ਦੇ ਤੁਸੀਂ ਬੰਨ ਬੰਨ੍ਹ ਦਿਓ ਤੇ ਹੜ੍ਹ ਆਉਣ ਦੀ ਨੌਬਤ ਹੀ ਨਹੀਂ ਆ ਸਕਦੀ।